ਟ੍ਰੈਫਿਕ ਪੁਲਿਸ ਦੇ ਇੰਚਾਰਜ ਬਣੇ ਹਰਜੀਤ ਸਿੰਘ ਅਹੁਦਾ ਸੰਭਾਲਦੇ ਹੀ ਉਹਨਾਂ ਨੇ ਕੀਤਾ ਵੱਡਾ ਐਕਸ਼ਨ ਨਜਾਇਜ਼ ਕਬਜ਼ਿਆਂ ਨੂੰ ਹਟਵਾ ਕੇ ਟ੍ਰੈਫਿਕ ਨੂੰ ਚਲਾਇਆ ਸੰਚਾਰੂ ਟੰਗ ਨਾਲ ਇਸ ਮੌਕੇ ਦੇ ਪ੍ਰੈਸ ਨਾਲ ਜਾਣਕਾਰੀ ਦਿੰਦੇ ਹਰਜੀਤ ਸਿੰਘ ਨੇ ਕਿਹਾ ਕਿ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਦੇ ਨਿਰਦੇਸ਼ਾਂ ਦੇ ਤਹਿਤ ਉਹਨਾਂ ਨੂੰ ਟ੍ਰੈਫਿਕ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕਾਫੀ ਸਮੱਸਿਆ ਆ ਰਹੀ ਹੈ ਜਿਸ ਨੂੰ ਲੈ ਕੇ ਉਹਨਾਂ ਨੇ ਅੱਜ ਆਪਣੀ ਜ਼ਿੰਮੇਵਾਰੀ ਸੰਭਾਲਦੇ ਹੋਏ ਨਜਾਇਜ਼ ਕਬਜ਼ਾ ਨਹੀਂ ਛੁਡਾਇਆ ਜਿਸ ਵਿੱਚ ਕਵਾੜੀਆ ਬਾਜ਼ਾਰ ਮੈਜਿਸਟ੍ਰੇਟ ਰੋਡ ਅਮਰitsar ਰੋਡ ਤੋਂ ਇਲਾਵਾ ਬਾਜ਼ਾਰ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਜਾ ਕੇ ਖੁਦ ਉਹਨਾਂ ਨੇ ਜਿਹੜੇ ਨਜਾਇਜ਼ ਕਬਜ਼ੇ ਲੋਕਾਂ ਵੱਲੋਂ ਕੀਤੇ ਹੋਏਗਾ ਸਾਡਾ ਜਿਸ ਨਾਲ ਟ੍ਰੈਫਿਕ ਦੀ ਸਮੱਸਿਆ ਆਉਂਦੀ ਸੀ ਉਸ ਨੂੰ ਹਟਵਾਇਆ ਗਿਆ ਤੇ ਟ੍ਰੈਫਿਕ ਨੂੰ ਸਚਾਰੂ ਢੰਗ ਨਾਲ ਚਲਾਇਆ ਉੱਥੇ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਈ ਰਿਕਸ਼ਾ ਅਤੇ ਮਿੰਨੀ ਬੱਸ ਆਪਰੇਟਰਾਂ ਨਾਲ ਵੀ ਗੱਲਬਾਤ ਕੀਤੀ ਹੈ ਤਾ ਜੋ ਟ੍ਰੈਫਿਕ ਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਾ ਆਵੇ ਕਿਉਂਕਿ ਸ਼ਹਿਰ ਦੇ ਵਿੱਚ ਜੋ ਸਿਵਲ ਹਸਪਤਾਲ ਹੈ ਐਮਰਜੈਂਸੀ ਸਵਾਵਾ ਉੱਥੇ ਜਾਂਦੀਆਂ ਹਨ ਜਿਸ ਨੂੰ ਲੈ ਕੇ ਜਿਹੜਾ ਟ੍ਰੈਫਿਕ ਦੀ ਸਮੱਸਿਆ ਕਰਕੇ ਪ੍ਰੋਬਲਮ ਆਉਂਦੀ ਸੀ ਉੱਥੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਪਾਰਕਿੰਗ ਬਣੀ ਹੋਈ ਹੈ ਗੱਡੀਆਂ ਉੱਥੇ ਲਗਾਈਆਂ ਜਾਣ ਤਾ ਜੋ ਟ੍ਰੈਫਿਕ ਕਿਸੇ ਨੂੰ ਦਿੱਕਤ ਨਾ ਹੋਵੇ ਉੱਥੇ ਹੀ ਇਸ ਮੌਕੇ ਤੇ ਉਹਨਾਂ ਨੇ ਕਹਿ ਕੇ ਸ਼ਰਾਰਤੀ ਅਨਸਰ ਜੋ ਸ਼ਰਾਰਤ ਕਰਦੇ ਹਨ ਉਹਨਾਂ ਨੂੰ ਨਕੇਲ ਕੱਸੀ ਜਾਵੇਗੀ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਹੋਰ ਕੀ ਕਹਿਆ ਉਹਨਾਂ ਨੇ ਆਓ ਸੁਣਦੇ ਆਂ ਅਜੇ ਗਾਂਧੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਨੇ ਮੇਰੀ ਪੋਸਟਿੰਗ ਕੀਤੀ ਆ ਬਤੌਰ ਟ੍ਰੈਫਿਕ ਅਫਸਰ ਮੋਗਾ ਔਰ ਨਾਲ ਹੀ ਗਾਈਡੈਂਸ ਦਿੱਤੀ ਆ ਹਦਾਇਤ ਦਿੱਤੀ ਆ ਵੀ ਮੋਗਾ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਤਾਣੀ ਜਿਹੜੀ ਉਲਝੀ ਆ ਉਹਨੂੰ ਸਹੀ ਕਰਨਾ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਆਦੇਸ਼ਾਂ ਦੇ ਅੱਜ ਅਸੀਂ ਮੋਗਾ ਸ਼ਹਿਰ ਮੇਨ ਬਾਜ਼ਾਰ ਅੰਮ੍ਰਿਤਸਰ ਰੋਡ ਜਿਸਟ੍ਰਿਕ ਰੋਡ ਔਰ ਕੁਆਡ ਬਾਜ਼ਾਰ ਨੂੰ ਕਲੀਅਰ ਕੀਤਾ ਕੁਆਡ ਬਾਜ਼ਾਰ ਤੁਸੀਂ ਦੇਖਿਆ ਹੋਊਗਾ 60 ਕੋਟ ਦੀ ਗਲੀ ਹੈ ਜਦੋਂ ਅਸੀਂ ਗਏ ਸਿਰਫ ਉੱਥੇ 10 ਫੋਟੀ ਲੰਘਣ ਨੂੰ ਜਗ੍ਹਾ ਬੜੀ ਔਖੀ ਸੀ ਉਹ ਤਿੰਨ ਮਹੱਲਿਆਂ ਨੂੰ ਜਗ੍ਹਾ ਲੱਗਦੀ ਆ ਤਿੰਨ ਮਹੱਲਿਆਂ ਦਾ ਰਸਤਾ ਉਹ ਬਿਲਕੁਲ ਬਲੌਕ ਸੀ ਲੋਕ ਬੜੇ ਪਰੇਸ਼ਾਨ ਸੀਗੇ ਉਹ ਸਾਰੇ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਕੁਆਡ ਬਾਜ਼ਾਰ ਦੇ ਸਾਰੇ ਕਲੀਅਰ ਕਰਾਏ ਗਏ ਔਰ ਅੱਗੇ ਤੋਂ ਸਖਤ ਹਦਾਇਤ ਕੀਤੀ ਗਈ ਆ ਜੇ ਕੋਈ ਇੱਥੇ ਕਬਜ਼ਾ ਕਰੂਗਾ ਜਾਂ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਿਲਾਫ ਜੜੀ ਸਖਤ ਕਾਰਵਾਈ ਕੀਤੀ ਜਾਊਗੀ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਮਜਾਇਦ ਜਿਹੜਾ ਹੈ ਬਸ ਅੱਜ ਮੈਂ ਵਿਚਾਰ ਕੀਤਾ ਅੰਮ੍ਰਿਤਸਰ ਰੋਡ ਕੀਤਾ ਡਿਸਟ੍ਰਿਕਟ ਰੋਡ ਕੀਤਾ ਔਰ ਕੁਆਡ ਬਾਜ਼ਾਰ ਕੀਤਾ ਹੁਣ ਅਸੀਂ ਅੱਗੇ ਅਗਲੇ ਮਤਲਬ ਕਰ ਰਹੇ ਮੰਡੀ ਦੇ ਵਿੱਚ ਜਾ ਰਹੇ ਆ ਟ੍ਰਾਂਸਫਰ ਰੋਡ ਨੂੰ ਜਿਹੜਾ ਹੋਰ ਕਲੀਅਰ ਕਰ ਰਹੇ ਆ ਦਸਾਂਹ ਰੋਡ ਨੂੰ ਕਰ ਰਹੇ ਆ ਜਾਂ ਪ੍ਰਤਾਪ ਰੋਡ ਰੇਲਵੇ ਰੋਡ ਸਾਰੇ ਅਸੀਂ ਜਾਣੇ ਮਤਲਬ ਰੈਗੂਲਰ ਚੱਲਣਾ ਕੰਮ ਇਹ ਅੱਜ ਨਹੀਂ ਜਿਹੜਾ ਹੁਣ ਕਰਤਾ ਇਹ ਰੈਗੂਲਰ ਜਿਹੜੀ ਐਕਸਰਸਾਈਜ਼ ਚੱਲਦੀ ਰਹਿਣੀ ਹੈ ਸਰ ਕੀ ਕੰਮੀ ਸਮਝਦੇ ਹੋ ਹ ਜਦੋਂ ਇਹਦਾ ਨਵੇਂ ਲੱਗੇ ਜਾਂਦੇ ਲੋਕਦਨ ਕਾਫੀ ਜਿਹੜਾ ਕੰਮ ਹੁੰਦਾ ਉਸ ਤੋਂ ਬਾਅਦ ਬਰਨਾਲਾ ਫਿਰ ਉੱਥੇ ਦਾ ਉੱਥੇ ਮੈਨੂੰ ਪਹਿਲਾਂ ਤਾਂ ਉਹਦਾ ਪਤਾ ਨਹੀਂਗਾ ਮੈਂ ਆਪਦਾ ਦੱਸ ਸਕਦਾ ਮੈਂ 2 ਸਾਲ ਪਹਿਲਾਂ ਕੰਮ ਕੀਤਾ ਤੁਸੀਂ ਦੇਖਿਆ ਸ਼ਹਿਰ ਦੇ ਲੋਕਾਂ ਨੇ ਵੀ ਦੇਖਿਆ ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ ਔਰ ਅਸੀਂ ਰਲ ਮਿਲ ਕੇ ਕੰਮ ਕੀਤਾ ਮੈਂ ਤੁਹਾਨੂੰ ਵਿਸ਼ਵਾਸ ਦਵਨਾ ਮੈਂ ਅੱਜ ਤੋਂ ਪੋਸਟਿੰਗ ਕੀਤੀ ਮੇਰੇ 5 ਘੰਟੇ ਦਾ ਤੁਸੀਂ ਕੰਮ ਦੇਖ ਲਿਆ ਉਹ ਜਿਹੜਾ 5 ਘੰਟੇ ਦਾ ਕੰਮ ਦੇਖਿਆ ਇਹ ਰੈਗੂਲਰ ਐਂ ਇੰਝ ਤੁਹਾਨੂੰ ਜਿੰਨਾ ਜਿੰਨਾ ਮੈਂ ਇੱਥੇ ਟ੍ਰੈਫਿਕ ਅੰਚਾਰ ਸਰ ਜੀ ਜਦੋਂ ਅਮੀਉ ਕੁਆਰੀਆ ਬਾਜ਼ਾਰ ਦੇ ਵਿੱਚ ਸਮਾਨ ਪਾਸੇ ਕਰਾਉਂਦੇ ਆ ਬਾਹਰੋਂ ਸੌਂਦੇ ਘੱਟੇ ਵਾਲ ਫਿਰ ਉੱਥੇ ਟਰੈਕਟਰ ਖੋਲ ਲੈਂਦੇ ਆ ਟਰੈਕਟਰ ਹਾਂ ਅੱਗੇ ਇਸੇ ਇਸੇ ਤਰ੍ਹਾਂ ਹੀ ਹੁੰਦਾ ਸੀਗਾ ਪਰ ਹੁਣ ਨਹੀਂ ਇਹ ਹੋਊਗਾ ਉਹਨਾਂ ਨਾਲ ਸਖਤ ਹਦਾਇਤ ਕੀਤੀ ਅੱਜ ਅਸੀਂ ਨੋਟਿਸ ਵੀ ਜਾਰੀ ਕਰ ਰਹੇ ਆ ਗਾਂ ਤੋਂ ਜਿਹੜਾ ਵੀ ਕੋਈ ਬਾਅਦ ਚ ਕਰਨ ਦੀ ਕੋਸ਼ਿਸ਼ ਕਰੂਗਾ ਉਹਨਾਂ ਦੇ ਖਿਲਾਫ ਜੜੀ ਸਖਤ ਕਾਰਵਾਈ ਕੀਤੀ ਜਾਊਗੀ ਜਿਸ ਬਾਵਜੂਦ ਵੀ ਉੱਤੇ ਸਮਾਨ ਰੱਖਿਆ ਜਾਂਦਾ ਫਿਰ ਸਖਤ ਕਾਰਵਾਈ ਵਿੱਚ ਕੀ ਹੋਊਗਾ ਸਖਤ ਕਾਰਵਾਈ ਦੇ ਵਿੱਚ ਅਸੀਂ ਕਾਰਪੋਰੇਸ਼ਨ ਦਾ ਸਹਿਯੋਗ ਲਵਾਂਗੇ ਕਾਰਪੋਰੇਸ਼ਨ ਵਾਲਿਆਂ ਨਾਲ ਲੈ ਕੇ ਉਹਨਾਂ ਸਮਾਨ ਜ਼ਬਤ ਕਰ ਉਹਨਾਂ ਤੇ ਭਾਰੀ ਜੁਰਮਾਨੇ ਕੀ ਸ਼ਹਿਰ ਦੇ ਪ੍ਰਾਈਵੇਟ ਦੇ ਨਿਗਰਾਨੀ ਚਲਾਉਣ ਤੋਂ ਬਾਅਦ ਇਹ ਵਿਚਾਰ ਆ ਰਿਹਾ ਕਿ ਜੇ ਸਰਕਾਰੀ ਹੱਤੋਂ ਦੀ ਗੱਲ ਕੀਤੀ ਜਾਵੇ ਜਾਂ ਮੇਨ ਚੌਂਕ ਜਿੱਥੇ ਖਾਸ ਕਰਕੇ ਟ੍ਰੈਫਿਕ ਦਫ਼ਤਰ ਹੈ ਕਾਫੀ ਜਿਹੜਾ ਜਮਾਤ ਲੱਗਿਆ ਹੈ ਪਰ ਜਿਹੜੇ ਉਹਨਾਂ ਦੇ ਉੱਤੇ ਜਿਹੜੇ ਬੈਠੇ ਆਤਾ ਉਹ ਕਾਰਵਾਈ ਨਹੀਂ ਕਰ ਰਹੇ ਜੀ ਇ 릭ਸ਼ਾ ਨਾਲ ਮੇਰੀ ਮੀਟਿੰਗ ਹੋ ਰਹੀ ਆ ਉਸਰਾ ਮੈਂ ਮੀਟਿੰਗ ਕਰ ਲਈ ਆ ਉਸ ਦੁਨੀਆ ਨੂੰ ਬੁਲਾ ਲਿਆ ਬਾਕੀ ਸਾਰੀਆਂ ਦੁਨੀਆ ਨੂੰ ਬੁਲਾ ਕੇ ਉਹਨਾਂ ਨੂੰ ਪ੍ਰੋਪਰ ਹਦਾਇਤ ਕੀਤੀ ਜਾਣੀ ਆ ਵੀ ਉਹ ਆਪਦੇ ਨੰਬਰ ਲਵਾਉਣ ਪੈਣਗੇ ਰਜਿਸਟ੍ਰੇਸ਼ਨ ਉਹ ਜ਼ਰੂਰੀ ਆ ਨੰਬਰ ਲੱਗਣਾ ਜ਼ਰੂਰੀ ਆ ਔਰ ਸਵਾਰੀ ਕਿਵੇਂ ਲਾਉਣੀ ਤੇ ਕਿਵੇਂ ਚੜਾਉਣੀ ਆ ਇ 릭 ਲਾ ਕੇ ਸਵਾਰੀ ਨੂੰ ਲਾਉਣਾ ਸੱਜੇ ਪਾਸੇ ਅਸੀਂ ਰਸਾ ਬਣਾਉਣ ਲੱਗੇ ਆਂ ਇਹ ਸੱਜੇ ਪਾਸੇ ਕੋਈ ਸਵਾਰੀ ਨਾ ਉਤਰੇ ਔਰ ਇਹਨਾਂ ਨੂੰ ਪ੍ਰੋਪਰ ਅਸੀਂ ਟ੍ਰੇਨਿੰਗ ਵੀ ਦਵਾਗੇ ਇਹਨਾਂ ਨੂੰ ਨੌਲੇਜ ਨਹੀਂ ਕੀ ਜਿਆਦੀ ਵੀ ਕਿਵੇਂ ਚਲਾਉਣੇ ਆਮ ਲੋਕ ਜਿਹੜਾ ਜਣਾ ਖਣਾ ਜਿਹੜਾ ਇਰਖਾ ਲਈ ਫਿਰਦਾ ਇਹਨਾਂ ਨੂੰ ਪ੍ਰੋਪਰ ਅਸੀਂ ਗਾਈਡ ਕਰਾਂਗੇ ਇਹਨਾਂ ਨੂੰ ਸਿਝਾਵਾਂਗੇ ਹਾਂਜੀ ਪ੍ਰਾਈਵੇਟ ਲੈਕਸ਼ਨ ਮੈਂਡਟਰੀ ਨਹੀਂ ਹੈਗਾ ਮੰਡੈਟਰੀ ਦੇਖੋ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਡਰਾਈਵਰਸ ਸਾਸ ਜਿੰਨਾਂ ਕੋਲੇ ਹੈ ਨਹੀਂ ਉਹ ਚੈੱਕ ਕਰਾਂਗੇ ਜੇ ਨਾ ਹੋਣਗੇ ਉਹਨਾਂ ਨੂੰ ਹਦਾਇਤ ਕਰਾਂਗੇ ਵੀ ਟ੍ਰੈਵਲ ਸਾਸ ਸਾਡੇ ਪ੍ਰੋਪਰ ਬਣਾਓ ਸਰ ਜਿਹੜੇ ਨੌਜਵਾਨਾਂ ਦੇ ਵਹੀਕਲਾਂ 'ਚ ਪ੍ਰੈਸ਼ਰ ਹਾਰਨ ਤੇ ਬੁਲਟ ਦੇ ਪਟਾਕੇ ਆ ਜਿਹੜੇ ਉਹ ਲਗਾਤਾਰ ਸ਼ਹਿਰ ਦੇ ਵਿੱਚ ਵਜਾਈ ਚੱਲ ਰਹੇ ਆ ਉਹ ਜਿਹੜੇ ਪਹਿਲਾਂ ਵੱਜ ਗਏ ਵੱਜ ਗਏ ਹੁਣ ਨਹੀਂ ਵੱਜਣਗੇ ਹੁਣ ਬੁਲਟ ਜਿਹੜਾ ਸਾਡੇ ਨਜ਼ਰ ਦੇ ਵਿੱਚ ਆ ਗਿਆ ਤੁਸੀਂ ਆਪ ਹੀ ਦੇਖੋਗੇ ਕਿਵੇਂ ਪਟਾਕੇ ਪੈਂਦੇ ਉਹ ਭੁੱਲੇ ਜਾਣ ਜਿਹੜੇ ਪਟਾਕੇ ਇਹਨਾਂ ਨੇ ਪਾ ਲਿਆ ਮੇਰੀ ਉਹਨਾਂ ਨੂੰ ਬੇਨਤੀ ਵੀ ਆ ਕਿ ਅੱਜ ਹੀ ਆਪ ਦੇ ਜਿਹੜੇ ਉਹ ਕਲੀਅਰ ਕਰ ਲੈਣ ਫਿਰ ਜਿਹੜਾ ਇਹ ਬੁਲਟ ਦਾ ਪਟਾਕਾ ਜਿੰਨੇ ਦਾ ਪਟਾਕਾ ਪਹੁੰਦਾ ਹੁੰਦਾ ਉਹਦਾ ਕਰਨੀ ਕਾਰਵਾਈ ਜਿਹੜੇ ਮਿਸਤਰੀ ਨੇ ਉਹ ਲਾਇਸੈਂਸ ਲਾਇਆ ਬਣਾਇਆ ਉਹ ਲਾਇਆ ਉਹਦਾ ਉਹਦੇ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਕਾਫੀ ਵਾਰ ਵੀ ਇਸ ਤਰ੍ਹਾਂ ਦੇ ਜਿਹੜੇ ਹਦਾਇਤਾਂ ਦਿੱਤੇ ਗਏ ਉਹਨਾਂ ਤੇ ਕਰਕੇ ਪਹੁੰਚ ਦੀ ਗੱਲ ਕੀਤੀ ਜਾਵੇ ਜਾਂ ਟ੍ਰੈਕਿੰਗ ਦੀ ਗੱਲ ਕੀਤੀ ਜਾਵੇ ਜਾਂ ਇਹ ਰਿਕਸ਼ਨ ਦੇ ਉੱਤੇ ਜਿਹੜੇ ਨੰਬਰ ਲੱਗੇਗੇ ਹਰ ਵਾਰ ਕਿਹਾ ਜਾਂਦਾ ਪਰ ਬਨਾਲਾ ਫਿਰ ਉੱਤੇ ਫਿਰ ਹੋਈ ਕਾਰਵਾਈ ਨਹੀਂ ਨਹੀਂ ਹੋਣੀ ਇਹੋ ਜੀ ਇਹੋ ਜੀ ਗੱਲ ਹੋਊਗੀ ਇਹ ਰੈਗੂਲਰ ਸਾਰੇ ਐਕਸਰਸਾਈਜ਼ ਕਰਦੀ ਰਹਿੰਦੀ ਮੈਂ ਜਦੋਂ ਵੀ ਤੁਹਾਨੂੰ ਮਿਲੂਗਾ ਰੋਡ ਦੇ ਉੱਤੇ ਮਿਲੂਗਾ ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ ਜਦੋਂ ਵੀ ਮੈਨੂੰ ਕੋਈ ਰੋਡ ਤੇ ਮਿਲੂਗਾ ਕੋਈ ਨਾ ਆਪਣੀ ਐਕਸਰਸਾਈਜ਼ ਕਰਦੇ ਹੋਗੇ ਬਿਲਕੁਲ برداشت ਨਹੀਂ ਕੀਤਾ ਜਾਊਗਾ ਜੇ ਕੋਈ ਉਹੋ ਜਿਹਾ ਕਰੂਗਾ ਅੱਜ ਮੈਂ ਮੀਟਿੰਗ ਕਰ ਰਿਹਾ ਮਿੰਨੀ ਬੱਸਾਂ ਦੇ ਪ੍ਰਧਾਨ ਨੂੰ ਬੁਲਾ ਕੇ ਤੇ ਉਹਨਾਂ ਦੇ ਜਿਹੜੀ ਜੁਨੀਆ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਪ੍ਰੋਪਰ ਸਮਝਾਇਆ ਜਾਊਗਾ ਵੀ ਤੁਸੀਂ ਵੀ ਜਿਹੜੀਆਂ ਬੱਸਾਂ ਵੀ ਆਪਸ ਬਸਟੈਂਡ ਦੇ ਅੰਦਰ ਲਾਓ ਜਿਹੜੀਆਂ ਉਹਨਾਂ ਤੋਂ ਜਗ੍ਹਾ ਲਾਓ ਅੰਦਰ ਹੀ ਸਵਾਰੀ ਲਾਓ ਤੇ ਅੰਦਰ ਹੀ ਚਲਾਓ ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਟਰੈਕ ਦਾ ਮਸਲਾ ਹੁੰਦਾ ਕੱਲੀ ਟਰੈਕ ਪੋਸਟ ਦਾ ਕੱਲੀ ਕਾਰਵਾਈ ਨਹੀਂ ਗਈ ਸਾਰਿਆਂ ਦਾ ਸਹਿਯੋਗ ਜ਼ਰੂਰੀ ਆ ਜਿਹ ਆਪ ਨੂੰ ਪਤਾ ਸਾਡਾ 메ਨ ਬਾਜ਼ਾਰ ਜਿਹੜਾ ਬਹੁਤ ਭੀੜਾ ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਵੀ ਉਹ ਆਪ ਦਾ 2-2 ਫੁੱਟ ਸਮਾਨ ਜਿਹੜਾ ਪਿੱਛੇ ਰੱਖਣ ਕੋਈ ਨਜਾਇਜ਼ ਜਿਹੜੇ ਕਬਜ਼ੇ ਕੀਤੇ ਪਿੱਛੇ ਹਟਾਉਣ ਤਾਂ ਕਿ ਸਾਡਾ ਜਿਹੜੀ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਦੇ ਸਾਰੇ 메ਨ ਬਾਜ਼ਾਰ ਦੇ ਵਿੱਚ ਹੀ ਜਾਣਾ ਹੁੰਦਾ ਤੇ ਇਸੇ ਤਰ੍ਹਾਂ ਜਿਹੜੇ 2-ਵਹੀਲਰ ਵਹੀਕਲ ਆ ਉਹਨਾਂ ਨੂੰ ਮੇਰੀ ਬੇਨਤੀ ਹੈ ਹੈਲਮਟ ਪਾ ਕੇ ਰੱਖਣ ਜਿਹੜੇ 4-ਵਹੀਲਰ ਵਹੀਕਲ ਆ ਉਹਨਾਂ ਨੂੰ ਮੇਰੀ ਬੇਨਤੀ ਹੈ ਸੀਟ ਬੈਲਟ ਲਾ ਕੇ ਰੱਖਣ ਆਪਣੇ ਪੂਰੇ ਦਸਤਾਵੇਜ਼ ਰੱਖਣ ਜਿਹੜਾ ਵੀ 메ਨ ਬਾਜ਼ਾਰ ਦੇ ਵਿੱਚ ਕੋਈ ਕੰਮਕਾਰ ਰੋਜ਼ ਰਗਾਨਾਂ ਦੇ ਕੰਮਕਾਰ ਦੇ ਉਨਾਸੇ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਜਿਵੇਂ ਥਾਣਾ ਸਿਟੀ ਦੀ ਬੈਕ ਸਾਈਡ ਆ ਆਪਣਾ ਰੇਲਵੇ ਸਟੇਸ਼ਨ ਆ ਮੰਡੀ ਦੇ ਵਿੱਚ ਆ ਸਿਵਲ ਹਸਪੀਟਲ ਆ ਉਹ ਆਪਦੀਆਂ ਗੱਡੀਆਂ ਪਾਰਕਿੰਗ ਕਰਕੇ ਤੇ ਫਿਰ ਆਪਦਾ ਜਿਹੜੇ ਕਿਥਲੀ ਦਾ ਫਰੋਦ ਕਰਨਾ ਤੇ ਜਿਹੜੇ ਗੁੰਡਾ ਅੰਸਰ ਮੇਰੀ ਉਹਨਾਂ ਨੂੰ ਚੇਤਾਵਨੀ ਆ ਜਿਹੜੇ ਬੁਲਟ ਵਾਲੇ ਦਾ ਕੋਈ ਹੋਰ ਜਿਹੜੇ ਗੁੰਡਾ ਕਰਦੀ ਕਰਦੇ ਜਾਂ ਬਟਾਉਟ ਨੰਬਰ ਤੋਂ ਕੋਈ ਮੋਟਰਸਾਈਕਲ ਸਰੀਫ ਲੋਕ ਆ ਜਿਹੜੇ ਉਹਨਾਂ ਵਾਸਤੇ ਟਰੈਕ ਪੁਲਿਸ ਬਿਲਕੁਲ ਪਿਆਰ ਸਤਿਕਾਰ ਰਿਸਪੈਕਟ ਦੇ ਨਾਲ ਕੰਮ ਕਰੂਗੀ ਔਰ ਜਿਹੜਾ ਕੋਈ ਗੁੰਡਾਗਰਦੀ ਕਰਨਗੇ ਜਿਹੜਾ ਇੱਥੇ ਕੋਈ ਹੁੱਲਣ ਪਾਜੀ ਕਰਨਗੇ ਉਹਨਾਂ ਨਾਲ ਸਖਤੀ ਨਾਲ ਨਿਪਟਿਆ ਜਾਊਗਾ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਉਹਨਾਂ ਨੂੰ ਬੌਂਡ ਕੀਤਾ ਜਾਊਗਾ ਵੱਡੇ ਜੁਰਮਾਨੇ ਕੀਤੇ ਜਾਣਗੇ ਸਰਿਕਲ ਨਾਲ ਹੋ ਰਹੀ ਜਿਹੜੀ ਸਕੂਲ ਜਦੋਂ ਸੀਗਾ ਮੈਨੂੰ ਪਤਾ ਸਕੂਲ ਕਿੰਨੇ ਵਜੇ ਲੰਘਦਾ ਕਿੰਨੇ ਵਜੇ ਛੁੱਟੇ ਹਾਂ ਮੈਂ ਪ੍ਰੋਪਰ ਆਪ ਵੀ ਜਾਊਂਗਾ ਔਰ ਮੇਰਾ ਮੁਲਾਜ਼ਮ ਵੀ ਖੜੂਗਾ ਜਦੋਂ ਛੁੱਟੇ ਹੋਗੇ ਬਿਲਕੁਲ ਗੁੰਡਾਗਰਦੀ ਦਾ ਨਿਸ਼ਾਨ ਕਤਮ ਕੀਤਾ ਜਾਊਗਾ ਮੋਗੇ ਦੇ ਵਿੱਚ ਬਿਲਕੁਲ ਆਮ ਵਰਗੇ ਵਧੀਆ ਲੋਕ ਆਮ ਜਨਤਾ ਆਰਾਮ ਨਾਲ ਆਊਗੀ ਤੇ ਆਰਾਮ ਨਾਲ ਜਾਊਗੀ ਇੱਕ ਮਿੰਟ ਜਿਹੜਾ ਜਿਹੜਾ ਸਫਰ ਇਸੇ ਨੂੰ ਸਮਾਂ ਵੀ ਬਚਾਵਾਂਗੇ ਟਾਈਮ ਵੀ ਬਚਾਵਾਂਗੇ ਤੇਲ ਵੀ ਬਚਾਵਾਂਗੇ